ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ। ਅੱਜ 21 ਤਰੀਕ ਤੇ ਦਿਨ ਵੀਰਵਾਰ ਤੇ ਆਪਾਂ ਆਪਣੇ ਦੂਸਰੇ ਵਲੌਗ ਦੀ ਸ਼ੁਰੂਆਤ ਕਰ ਰਹੇ ਹਾਂ। ਰਾਤ ਇੰਦੌਰ ਰੁਕੇ ਸੀ ਤੇ ਅੱਜ ਦਾ ਜਿਹੜਾ ਵਲੌਗ ਦੀ ਸ਼ੁਰੂਆਤ ਆਪਾਂ ਸ਼ਹਿਰ ਇੰਦੌਰ ਤੋਂ ਕਰਾਂਗੇ ਤੇ ਦੇਖਦੇ ਹਾਂ ਕਿ ਅੱਜ ਕਿਹੜੇ-ਕਿਹੜੇ ਜਿਹੜੇ ਨਵੇਂ ਰਸਤੇ, ਨਵੇਂ ਸ਼ਹਿਰ ਆਪਾਂ ਨੂੰ ਦੇਖਣ ਨੂੰ ਮਿਲਣਗੇ। ਤੇ ਆਪਾਂ ਇਸ ਸਮੇਂ ਰੈਡੀ ਹੋ ਚੁੱਕੇ ਹਾਂ ਤੇ ਆਓ ਚੱਲਦੇ ਹਾਂ। ਰਾਤ ਦਾ ਸਟੇ ਆਪਣਾ ਇੱਥੇ ਇੰਦੌਰ ਹੋਟਲ ਦੇ ਵਿੱਚ ਸੀ ਤੇ ਆਪਣਾ ਚੈੱਕ ਆਊਟ ਦਾ ਟਾਈਮ ਹੋ ਚੁੱਕਿਆ ਤੇ ਆਓ ਨੱਪਦੇ ਹਾਂ ਲਿਫਟ ਦਾ ਬਟਨ ਤੇ ਰੱਖਦੇ ਹਾਂ ਸਮਾਨ ਤੇ ਚੱਲਦੇ ਹਾਂ। ਜਦੋਂ ਦੀਆਂ ਲਿਫਟਾਂ ਚੱਲੀਆਂ ਤੇ ਪੌੜੀਆਂ ਚੜ੍ਹਨ ਉਤਰਨ ਦੀ ਆਦਤ ਖਤਮ ਹੋ ਗਈ। ਹੋਟਲ ਦੇ ਵਿੱਚੋਂ ਚੈੱਕ ਆਊਟ ਕਰਨ ਤੋਂ ਬਾਅਦ ਆਪਾਂ ਨਿਕਲ ਪਏ ਹਾਂ ਸ਼ਹਿਰ ਇੰਦੌਰ ਦੀਆਂ ਸੜਕਾਂ ਤੇ, ਤੇ ਵਧ ਰਹੇ ਹਾਂ ਆਪਾਂ ਆਪਣੀ ਮੰਜ਼ਿਲ ਦੇ ਵੱਲ। ਸ਼ਹਿਰ ਇੰਦੌਰ ਬਹੁਤ ਖੂਬਸੂਰਤ, ਹਰਿਆ ਭਰਿਆ ਹੈ। ਇਸ ਸਮੇਂ ਤਕਰੀਬਨ 8:30 ਦਾ ਸਮਾਂ ਹੋ ਚੁੱਕਾ ਤੇ ਬੱਦਲਵਾਈ ਆ, ਸੂਰਜ ਅੱਜ ਵੀ ਨਜ਼ਰ ਨਹੀਂ ਆ ਰਿਹਾ। ਮੈਂ ਤਕਰੀਬਨ 3-4 ਦਿਨ ਤੋਂ ਇੱਥੇ ਟਰੈਵਲ ਕਰ ਰਿਹਾ ਤੇ ਓਨੇ ਦਿਨਾਂ ਤੋਂ ਇੱਥੇ ਇਹੀ ਦੇਖ ਰਿਹਾ ਕਿ ਦਿਨ ਦੇ ਸਮੇਂ ਬੱਦਲਵਾਈ ਰਹਿੰਦੀ ਆ ਤੇ ਸਵੇਰੇ ਸ਼ਾਮ ਹਲਕੀ ਹਲਕੀ ਕਿਣਮਿਣ ਹੁੰਦੀ ਆ। ਸੜਕ ਦੇ ਕਿਨਾਰੇ ਲੱਗੇ ਹੋਏ ਬਹੁਤ ਖੂਬਸੂਰਤ ਦਰਖਤ ਆ। ਇਸ ਤਰ੍ਹਾਂ ਲੱਗਦਾ ਕਿ ਜਿਵੇਂ ਕਿਸੇ ਅਸੀਂ ਪਿੰਡਾਂ ਦੇ ਵਿੱਚ ਦੀ ਲੰਘ ਰਹੇ ਹੋਈਏ। ਸ਼ਹਿਰ ਇੰਦੌਰ ਖੂਬਸੂਰਤ ਸ਼ਹਿਰ ਮੰਨਿਆ ਜਾਂਦਾ। ਬੇਸ਼ੱਕ ਮੱਧ ਪ੍ਰਦੇਸ਼ ਦੀ ਜਿਹੜੀ ਰਾਜਧਾਨੀ ਉਹ ਭੋਪਾਲ ਆ, ਪਰ ਜੇਕਰ ਵੈਸੇ ਸ਼ਹਿਰਾਂ ਦੇ, ਵੱਡੇ ਸ਼ਹਿਰਾਂ ਦੀ ਮਸ਼ਹੂਰੀ ਦੇ ਵਜੋਂ ਨਾਮ ਜਾਣਿਆ ਜਾਵੇ ਤਾਂ ਉਹ ਇੰਦੌਰ ਸ਼ਹਿਰ ਦਾ ਨਾਮ ਪਹਿਲਾਂ ਆਉਂਦਾ ਹੈ। ਇੰਦੌਰ ਸ਼ਹਿਰ ਸਾਰੇ ਪਾਸੇ ਨੈਸ਼ਨਲ ਹਾਈਵੇ, ਟ੍ਰੇਨ ਦੇ ਰਾਹੀਂ ਤੇ ਏਅਰਪੋਰਟ ਵੀ ਇੱਥੇ ਬਣਿਆ ਹੋਇਆ, ਹਵਾਈ ਸੇਵਾਵਾਂ ਵੀ ਇੱਥੇ ਉਪਲਬਧ ਨੇ। ਦੋਸਤੋ, ਇਹ ਆਪਾਂ ਸ਼ਹਿਰ ਇੰਦੌਰ ਉਸ ਨੂੰ ਕ੍ਰਾਸ ਕਰ ਰਹੇ ਹਾਂ। ਇੱਥੇ ਵੀ ਵੱਡੀਆਂ ਵੱਡੀਆਂ ਬਿਲਡਿੰਗਾਂ ਤੇ ਦੋਸਤੋ ਡਿਵੈਲਪਮੈਂਟ ਬਹੁਤ ਜ਼ਿਆਦਾ ਹੈ। ਆਪਾਂ ਦੋਸਤੋ ਅੱਜ ਮਨਾਵਰ ਜਾਵਾਂਗੇ, ਤਕਰੀਬਨ 2-2.5 ਘੰਟੇ ਦਾ ਇੱਥੋਂ ਦਾ ਸਫ਼ਰ ਆ ਤੇ ਬੱਦਲ ਅੱਜ ਵੀ ਬਹੁਤ ਆ। ਸਾਹਮਣੇ ਜਿਹੜਾ ਇਹ ਨਜ਼ਰ ਆ ਰਿਹਾ, ਇਹ ਸਾਰਾ ਪਹਾੜੀਆਂ ਦੇ ਉੱਪਰ ਬੱਦਲ ਆ। ਬੱਦਲ ਨੇ ਪਹਾੜੀਆਂ ਨੂੰ ਬਿਲਕੁਲ ਢਕਿਆ ਹੋਇਆ। ਬਹੁਤ ਸ਼ਾਨਦਾਰ ਵਿਊ ਆ ਤੇ ਅੱਜ ਆਪਾਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਬਿਲਕੁਲ ਨੇੜੇ ਜਾ ਕੇ ਜਿਹੜਾ ਇੱਥੋਂ ਦਾ ਵਿਊ ਦਿਖਾਇਆ ਜਾਵੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬੱਦਲ ਵੀ ਦਿਖਾਵਾਂਗੇ। ਆਪਾਂ ਦੋਸਤੋ ਉਸ ਰਸਤੇ ਦੇ ਵੱਲ ਵਧ ਰਹੇ ਹਾਂ ਜਿਹੜਾ ਰਸਤਾ ਇਹਨਾਂ ਪਹਾੜੀਆਂ ਦੇ ਵੱਲ ਨੂੰ ਜਾਂਦਾ। ਇਹ ਇੱਥੇ ਮਊ ਤਹਿਸੀਲ ਪੈਂਦੀ ਆ ਇੰਦੌਰ ਦੀ ਤੇ ਇੱਥੇ ਜਾਨਾ ਪਾਓ ਦੀਆਂ ਪਹਾੜੀਆਂ, ਜਾਨਾ ਪਾਓ ਸਟੇਸ਼ਨ ਦੇ ਵਜੋਂ ਇਹ ਏਰੀਆ ਮਸ਼ਹੂਰ ਆ।
ਬਿਲਕੁਲ ਇੱਕ ਜੰਗਲ ਦੀ ਤਰ੍ਹਾਂ ਲੱਗ ਰਿਹਾ, ਆਸੇ-ਪਾਸੇ ਦਰਖਤ ਆ ਤੇ ਬਰਸਾਤਾਂ ਦੇ ਕਾਰਨ ਇੱਥੇ ਜਿਹੜੀ ਗਰੀਨਰੀ ਆ ਉਹ ਬਹੁਤ ਜ਼ਿਆਦਾ ਹੈ। ਤਾਂ ਦੋਸਤੋ, ਬਹੁਤ ਖੂਬਸੂਰਤ ਇੱਥੋਂ ਦੇ ਵਿਊ ਨੇ। ਆਪਾਂ ਜ਼ਿਆਦਾਤਰ ਪੰਜਾਬ ਤੋਂ ਹਿਮਾਚਲ ਵਗੈਰਾ ਲੋਕ ਜਾਂਦੇ ਆ ਜਾਂ ਜੰਮੂ ਕਸ਼ਮੀਰ ਜਾਂਦੇ ਆ ਤਾਂ ਇੱਦਾਂ ਲੱਗਦਾ ਕਿ ਸ਼ਾਇਦ ਹਿਮਾਚਲ ਦੀ ਖੂਬਸੂਰਤੀ ਆ, ਪਰ ਮੱਧ ਪ੍ਰਦੇਸ਼ ਦੇ ਵਿੱਚ ਇਸ ਤਰ੍ਹਾਂ ਦੇ ਬਹੁਤ ਸਾਰੇ ਸਟੇਸ਼ਨ ਨੇ ਜਿੱਥੇ ਬਹੁਤ ਸੋਹਣਾ ਮਾਹੌਲ, ਬਹੁਤ ਸੋਹਣੇ ਵਿਊ ਆ ਜਿਹੜੇ ਦੇਖਣ ਵਾਲੇ ਨੇ। ਦੋਸਤੋ, ਟ੍ਰੈਫਿਕ ਵੀ ਬਹੁਤ ਘੱਟ ਆ ਕਿਉਂਕਿ ਜ਼ਿਆਦਾਤਰ ਇੱਥੇ ਵੀਕਐਂਡ 'ਤੇ ਲੋਕ ਆਉਂਦੇ ਆ। ਵੈਸੇ ਨੋਰਮਲ ਦਿਨਾਂ ਦੇ ਵਿੱਚ ਜਾਈਏ ਤਾਂ ਟ੍ਰੈਫਿਕ ਨਾ ਮਾਤਰ ਹੀ ਆ। ਤਾਂ ਦੋਸਤੋ, ਇਹ ਸਾਹਮਣੇ ਸਾਰਾ ਜਿਹੜਾ ਬੱਦਲ ਆ ਉਹ ਪਹਾੜੀਆਂ ਦੇ ਉੱਪਰ ਨਜ਼ਰ ਆ ਰਿਹਾ। ਹਾਲੇ ਆਪਾਂ ਜਿੱਥੇ ਸਟੇਸ਼ਨ 'ਤੇ ਜਾਣਾ ਉਹ ਥੋੜ੍ਹਾ ਜਿਹਾ ਇਸ ਤੋਂ ਅੱਗੇ ਆ। ਕੋਸ਼ਿਸ਼ ਕਰਾਂਗੇ ਕਿ ਅੱਜ ਆਪਾਂ ਬੱਦਲਾਂ ਦੇ ਉੱਪਰਲੇ ਪਾਸੇ ਜਾਈਏ। ਇੱਦਾਂ ਦਾ ਇੱਥੇ ਤੁਹਾਨੂੰ ਦੋਸਤੋ ਵਿਊ ਦਿਖਾਵਾਂਗੇ। ਜ਼ਿਆਦਾਤਰ ਕੋਈ ਚੜ੍ਹਾਈ ਵਾਲਾ ਏਰੀਆ ਵੀ ਨਹੀਂ ਆ। ਤਾਂ ਇਹ ਸਾਹਮਣੇ ਦੇਖੋ, ਜਿਵੇਂ ਜਿਵੇਂ ਆਪਾਂ ਉੱਪਰ ਵੱਲ ਨੂੰ ਵੱਧ ਰਹੇ ਹਾਂ ਤਾਂ ਜਿਹੜੇ ਉਹ ਬੱਦਲ ਨੇ ਉਹ ਹੋਰ ਨਜ਼ਦੀਕ ਆ ਰਹੇ ਆ। ਇੱਥੇ ਦੋਸਤੋ ਮੰਦਰ ਬਣਿਆ ਹੋਇਆ ਹੈ। ਇਹ ਦੱਸਦੇ ਆ ਕਿ ਇਤਿਹਾਸ ਦੇ ਵਿੱਚ ਕਿ ਭਗਵਾਨ ਵਿਸ਼ਨੂੰ ਦੇ ਜਿਹੜੇ ਛੇਵੇਂ ਅਵਤਾਰ ਸੀ ਭਗਵਾਨ ਪਰਸ਼ੂਰਾਮ ਜੀ, ਉਹਨਾਂ ਦਾ ਇਹ ਜਨਮ ਸਥਾਨ ਆ। ਇੱਥੇ ਇਹ ਬਹੁਤ ਪੁਰਾਣਾ ਮੰਦਰ ਆ। ਵਿਊ ਦੇਖ ਕੇ ਇਸ ਤਰ੍ਹਾਂ ਲੱਗੇਗਾ ਕਿ ਜਿਵੇਂ ਆਪਣੇ ਦਸੰਬਰ ਜਨਵਰੀ ਮਹੀਨੇ ਦੇ ਵਿੱਚ ਸਾਰੇ ਪਾਸੇ ਧੁੰਦ ਪਈ ਹੋਵੇ ਤੇ ਬਹੁਤ ਜ਼ਿਆਦਾ ਠੰਡ ਦਾ ਮੌਸਮ ਹੋਵੇ, ਤੇ ਬਿਲਕੁਲ ਮੌਸਮ ਵੀ ਠੰਡ ਦਾ। ਇਹ ਦੇਖੋ ਦੋਸਤੋ, ਜਿਸ ਤਰ੍ਹਾਂ ਆਪਾਂ ਤੁਹਾਨੂੰ ਦੱਸ ਰਹੇ ਸੀ ਕਿ ਇੱਥੇ ਜਿਹੜਾ ਬੱਦਲ ਉਹ ਥੱਲੇ ਰਹਿ ਜਾਂਦਾ ਤੇ ਪਹਾੜੀਆਂ ਉੱਪਰ ਨੇ। ਇਹ ਸਾਰੇ ਪਾਸੇ ਧੁੰਦ ਹੀ ਧੁੰਦ ਤੇ ਹਲਕੀ ਹਲਕੀ ਬਿਲਕੁਲ ਵੀਡੀਓ ਦੇ ਵਿੱਚ ਨਜ਼ਰ ਤਾਂ ਨਹੀਂ ਆ ਰਹੀ, ਪਰ ਕਿਣਮਿਣ ਇੱਥੇ ਵੀ ਉਸੇ ਤਰ੍ਹਾਂ ਚੱਲ ਰਹੀ ਆ। ਬਹੁਤ ਖੂਬਸੂਰਤ ਤੇ ਬਹੁਤ ਸੋਹਣਾ ਇੱਥੋਂ ਦਾ ਵਿਊ ਆ। ਇੱਥੋਂ ਦੋਸਤੋ ਜਿਹੜੀ ਦੱਸਦੇ ਆ ਕਿ ਚੰਬਲ ਨਦੀ ਦੀ ਸ਼ੁਰੂਆਤ ਆ, ਜਿਹੜੀ ਰਾਜਸਥਾਨ ਦੇ ਸ਼ਹਿਰ ਕੋਟਾ ਵੱਲ ਜਾਂਦੀ ਆ, ਉਸ ਨਦੀ ਦੀ ਸ਼ੁਰੂਆਤ ਵੀ ਇੱਥੋਂ ਹੀ ਦੱਸੀ ਜਾਂਦੀ ਆ। ਇੱਥੋਂ ਤਕਰੀਬਨ 60-65 ਕਿਲੋਮੀਟਰ ਦੂਰ ਮਾਂਡਵ ਦੀਆਂ ਜਿਹੜੀ ਢਾਲ ਆ, ਉੱਥੋਂ ਉਸ ਦੀ ਸ਼ੁਰੂਆਤ ਹੁੰਦੀ ਆ। ਤੇ ਦੋਸਤੋ, ਇਹ ਹਲਕੀ ਹਲਕੀ ਕਿਣਮਿਣ, ਬਹੁਤ ਖੂਬਸੂਰਤ ਵਿਊ ਆ, ਬਿਲਕੁਲ ਠੰਡਾ ਮੌਸਮ ਆ। ਇੱਥੇ ਤਾਂ ਮੌਸਮ ਦੇਖ ਕੇ ਹੀ ਠੰਡ ਲੱਗਣੀ ਸਟਾਰਟ ਹੋ ਜਾਂਦੀ ਆ। ਤਾਂ ਦੋਸਤੋ, ਇਹ ਜਿਹੜਾ ਮਾਊ ਇੱਥੇ ਏਰੀਆ ਪੈਂਦਾ ਹੈ, ਜੇਕਰ ਕਦੇ ਦੋਸਤ ਕੋਈ ਇੰਦੌਰ ਆਉਣ ਤਾਂ ਉਹਨਾਂ ਦੇ ਵਾਸਤੇ ਇਹ ਘੁੰਮਣ ਦਾ ਬਹੁਤ ਵਧੀਆ ਸਟੇਸ਼ਨ ਆ। ਤਾਂ ਇਸ ਮਹੀਨਿਆਂ ਦੇ ਵਿੱਚ ਰੈਗੂਲਰ ਬਰਸਾਤਾਂ ਦੇ ਦਿਨਾਂ ਦੇ ਵਿੱਚ ਵਿਊ ਇੱਥੇ ਬਹੁਤ ਸੋਹਣਾ ਹੁੰਦਾ। ਤਾਂ ਘੁੰਮਣ ਤੋਂ ਬਾਅਦ ਆਪਾਂ ਇੱਥੇ ਮਾਲਵਾ ਇੱਕ ਹੋਟਲ ਪੈਂਦਾ ਹੈ, ਉੱਥੋਂ ਦੋਸਤੋ ਚਾਹ ਦਾ ਕੱਪ ਲਿਆ। ਇਹਨਾਂ ਦੀ ਚਾਹ ਸਪੈਸ਼ਲ ਆ, ਕਹਿੰਦੇ ਕਿ ਦੁੱਧ ਦੇ ਵਿੱਚ ਪਾਣੀ ਮਿਲਾਉਣਾ ਜ਼ਹਿਰ ਦੇ ਬਰਾਬਰ ਆ।
ਉਹਨਾਂ ਨੇ ਲਿਖ ਕੇ ਆਪਣੇ ਬੋਰਡ ਤੇ ਲਾਇਆ ਹੋਇਆ। ਤਾਂ ਇੱਥੇ ਜਿੰਨੇ ਵੀ ਦੋਸਤੋ ਵਿਊ ਦੇਖਣ ਨੂੰ ਮਿਲਣਗੇ, ਉਹ ਸਾਰੇ ਇਸੇ ਤਰ੍ਹਾਂ, ਕਿਉਂਕਿ ਬਰਸਾਤਾਂ ਦੇ ਦਿਨਾਂ ਦੇ ਵਿੱਚ ਆ ਜਿਹੜੀ ਗਰੀਨਰੀ ਉਹ ਵੇਖਣ ਵਾਲੀ ਆ। ਇਹ ਅੱਗੇ ਆਪਾਂ ਮਊ ਨੂੰ ਕ੍ਰਾਸ ਕੀਤਾ ਤਾਂ ਦੋਸਤੋ ਆਪਾਂ ਪਹੁੰਚੇ ਹਾਂ ਮਾਂਡਵ ਮਾਲਵਾ ਸਟਰੀਟ। ਇੱਥੇ ਮਾਲਵਾ ਬਹੁਤ ਮਸ਼ਹੂਰ ਆ, ਇਸ ਨੂੰ ਮਾਲਵਾ ਬੈਲਟ ਵੀ ਬੋਲਿਆ ਜਾਂਦਾ। ਇਹ ਦੋਸਤੋ ਆਪਾਂ ਪਹੁੰਚ ਚੁੱਕੇ ਹਾਂ ਜ਼ਿਲ੍ਹਾ ਧਾਰ ਤੇ ਜ਼ਿਲ੍ਹਾ ਧਾਰ ਦਾ ਸ਼ਹਿਰ ਮਾਂਡਵ। ਮਾਂਡਵ ਦੱਸਦੇ ਆ ਕਿ ਤਕਰੀਬਨ 8ਵੀਂ ਸਦੀ ਦਾ ਹੈ। ਮਾਂਡਵ ਧਾਰ ਤੋਂ ਤਕਰੀਬਨ 35 ਕੁ ਕਿਲੋਮੀਟਰ ਦੀ ਦੂਰੀ ਤੇ ਆ। ਇਹ ਸਾਹਮਣੇ ਜਿਹੜਾ ਆਪਾਂ ਵਿਊ ਦੇਖ ਰਹੇ ਹਾਂ, ਇਹ ਪੱਕੀਆਂ ਪਹਾੜੀਆਂ ਨੇ ਤੇ ਇਹ ਵੇਖ ਕੇ ਇਦਾਂ ਲੱਗਦਾ ਕਿ ਜਿੱਦਾਂ ਕੋਈ ਸਿਨਰੀ ਹੋਵੇ। ਬਹੁਤ ਖੂਬਸੂਰਤ ਇੱਥੋਂ ਦਾ ਵਿਊ ਆ। ਮਾਂਡਵ ਨੂੰ ਕਹਿੰਦੇ ਆ ਕਿ 2018 ਦੇ ਵਿੱਚ ਹੈਰੀਟੇਜ ਸ਼ਹਿਰ ਦਾ ਜਿਹੜਾ ਰਾਸ਼ਟਰੀ ਪੁਰਸਕਾਰ ਆ, ਉਹ ਵੀ ਮਿਲ ਚੁੱਕਾ ਹੈ। ਇੱਥੇ ਇਹ ਸਾਹਮਣੇ ਦੋਸਤੋ ਜਿਹੜੇ ਕੱਚੇ ਕੇਲੇ ਹੁੰਦੇ ਆ, ਉਹਨਾਂ ਦਾ ਚਿਪਸ ਬਣਾਉਂਦੇ ਆ। ਬਹੁਤ ਇਸ ਦਾ ਜਿਹੜਾ ਟੇਸਟ ਆ, ਉਹ ਵੇਖਣ ਵਾਲਾ ਹੈ। ਆਪਣੇ ਜਿਸ ਤਰ੍ਹਾਂ ਦੂਸਰੇ ਚਿਪਸ ਵਗੈਰਾ ਚੱਲਦੇ ਆ, ਤਾਂ ਇਹ ਕੱਚੇ ਕੇਲਿਆਂ ਤੋਂ ਬਣਾ ਕੇ ਦਿੰਦੇ ਆ। ਇਹ ਸਾਰਾ ਦੋਸਤੋ ਜਿਹੜਾ ਟੂਰਿਸਟ ਪਲੇਸ ਆ, ਟੂਰਿਸਟ ਪਲੇਸ ਦੇ ਵਜੋਂ ਮੱਧ ਪ੍ਰਦੇਸ਼ ਗੌਰਮੈਂਟ ਇਸ ਨੂੰ ਡਿਵੈਲਪ ਕਰ ਚੁੱਕੀ ਆ। ਬਹੁਤ ਸਾਰੇ ਇੱਥੇ ਰਿਜ਼ੋਰਟ ਵਗੈਰਾ ਨੇ ਤੇ ਇੱਥੇ ਘੁੰਮਣ ਫਿਰਨ ਵਾਲੇ ਸੈਲਾਨੀ ਅਕਸਰ ਇਹਨਾਂ ਦਿਨਾਂ ਦੇ ਵਿੱਚ ਆਉਂਦੇ ਆ। ਬਹੁਤ ਪੁਰਾਣੀਆਂ ਪੁਰਾਣੀਆਂ ਇਮਾਰਤਾਂ, ਜਿਸ ਤਰ੍ਹਾਂ ਦੋਸਤੋ ਤੁਹਾਨੂੰ ਦੱਸਿਆ ਕਿ ਇਹ ਤਕਰੀਬਨ 8ਵੀਂ ਸਦੀ ਦਾ ਮਾਂਡਵ ਸ਼ਹਿਰ ਆ। ਇਹ ਮਾਂਡਵ ਗੜ੍ਹ ਆ, ਮਾਂਡਵ ਕਿਲ੍ਹੇ ਦੇ ਵਜੋਂ ਵੀ ਮਸ਼ਹੂਰ ਆ। ਇੱਕ ਪਾਸੇ ਦੀ ਇੱਥੇ ਮਾਂਡਵ ਗੜ੍ਹ ਦੇ ਵਿੱਚ ਐਂਟਰੀ ਹੁੰਦੀ ਆ ਤੇ ਦੂਜੇ ਪਾਸੇ ਦੀ ਮਾਂਡਵਗੜ੍ਹ ਨੂੰ ਆਪਾਂ ਕ੍ਰਾਸ ਕਰ ਜਾਂਦੇ ਆ। ਇੱਥੇ ਘੁੰਮਣ ਵਾਲਾ ਇੰਨਾ ਕੁਛ ਆ ਕਿ ਬੰਦਾ ਇੱਕ ਹਫ਼ਤਾ ਵੀ ਰੁਕੇ ਤਾਂ ਮੇਰੇ ਹਿਸਾਬ ਨਾਲ ਤਾਂ ਵੀ ਆਪਾਂ ਸਾਰਾ ਕੁਝ ਕਵਰ ਨਹੀਂ ਕਰ ਰਹੇ। ਆਪਾਂ ਆਪਣੀਆਂ ਵੀਡੀਓ ਦੇ ਰਾਹੀਂ ਤੁਹਾਨੂੰ ਮੇਨ ਮੇਨ ਜਿਹੜੇ ਪੁਆਇੰਟ ਨੇ, ਉਹ ਦਿਖਾ ਰਹੇ ਹਾਂ। ਇੱਥੋਂ ਦੀ ਖੂਬਸੂਰਤੀ ਦੋਸਤੋ ਬੰਦੇ ਦਾ ਮਨ ਮੋਹ ਲੈਂਦੀ ਹੈ, ਇੱਕ ਵੱਖਰਾ ਸਕੂਨ, ਕਿਉਂਕਿ ਟ੍ਰੈਫਿਕ ਵੀ ਨਹੀਂ ਹੈ, ਭੀੜ ਭੜੱਕਾ ਵੀ ਨਹੀਂ ਹੈ ਤੇ ਉੱਤੋਂ ਇੱਥੇ ਕੁਦਰਤ ਵੀ ਮਿਹਰਬਾਨ ਆ। ਇਹ ਜਿਹੜਾ ਮਾਂਡਵਗੜ੍ਹ ਆ, ਕਿਲ੍ਹਾ ਹੈ, ਉਸ ਦੇ ਵੱਖੋ ਵੱਖ ਇੱਥੇ ਦਰਵਾਜ਼ੇ ਬਣੇ ਹੋਏ ਆ। ਇਹ ਮਾਂਡਵ ਦਾ ਇੱਕ ਜਿਹੜਾ ਨਕਸ਼ਾ ਉਹ ਇੱਥੇ ਲੱਗਿਆ ਹੋਇਆ। ਤੇ ਇਹ ਸਾਰੀਆਂ ਦੋਸਤੋ ਇਮਾਰਤਾਂ ਜਿਹੜੀਆਂ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਇਹ ਬਹੁਤ ਪੁਰਾਣੀਆਂ ਨੇ। ਇਹ ਇੱਥੋਂ ਦੀ ਜਾਮਾ ਮਸਜਿਦ ਆ, ਇਹ ਵੀ ਬਹੁਤ ਪੁਰਾਣੀ ਆ, ਕਿਉਂਕਿ ਦੋਸਤੋ ਇਹ ਸ਼ਹਿਰ ਹੀ ਇੰਨਾ ਪੁਰਾਣਾ ਤੇ ਇੱਥੇ ਜਿਹੜੀਆਂ ਪੁਰਾਣੀਆਂ ਚੀਜ਼ਾਂ ਸੀ, ਗੌਰਮੈਂਟ ਦੇ ਵੱਲੋਂ ਉਹਨਾਂ ਨੂੰ ਡਿਵੈਲਪ ਕਰਕੇ ਇਸ ਨੂੰ ਇੱਕ ਵਧੀਆ ਟੂਰਿਸਟ ਪਲੇਸ ਬਣਾਇਆ ਗਿਆ। ਇਹ ਦੇਖੋ ਦੋਸਤੋ, ਕਿੰਨਾ ਸ਼ਾਨਦਾਰ ਵਿਊ ਆ।
ਇੱਥੇ ਜਿਹੜੇ ਰਸਤੇ ਨੇ ਉਹ ਕੋਈ ਜ਼ਿਆਦਾ ਖਤਰਨਾਕ ਨਹੀਂ ਹੈ, ਆਰਾਮ ਨਾਲ ਬੰਦਾ ਡਰਾਈਵ ਕਰ ਸਕਦਾ ਹੈ ਤੇ ਵਿਊ ਇੰਨੇ ਸੋਹਣੇ ਆ ਕਿ ਹਰ ਥਾਂ 'ਤੇ ਰੁਕ ਕੇ ਫੋਟੋਆਂ ਕਰਨ ਨੂੰ, ਹਰ ਥਾਂ 'ਤੇ ਰੁਕ ਕੇ ਵੀਡੀਓ ਕਲਿੱਪ ਲੈਣ ਨੂੰ ਦਿਲ ਕਰਦਾ ਹੈ। ਤਾਂ ਕਦੇ ਦੋਸਤੋ ਵਿਹਲਾ ਟਾਈਮ ਨਿਕਲੇ ਤਾਂ ਮੱਧ ਪ੍ਰਦੇਸ਼ ਦੇ ਇੰਦੌਰ ਦੇ ਇਸ ਏਰੀਏ ਦੇ ਵਿੱਚ ਜ਼ਰੂਰ ਘੁੰਮਣਾ ਚਾਹੀਦਾ, ਬਹੁਤ ਖੂਬਸੂਰਤ ਵਿਊ ਆ। ਅੱਜ ਦਾ ਜਿਹੜਾ ਦੋਸਤੋ ਆਪਣਾ ਵਲੌਗ ਆ, ਉਹ ਤੁਹਾਡੇ ਨਾਲ ਆਪਾਂ ਸ਼ਹਿਰ ਇੰਦੌਰ ਤੋਂ ਸ਼ੁਰੂਆਤ ਕਰਕੇ ਮਨਾਵਰ ਤੱਕ ਦਾ ਸਾਂਝਾ ਕਰ ਰਹੇ ਹਾਂ। ਏਰੀਏ ਦੇ ਵਿੱਚ ਜਦੋਂ ਆਪਾਂ ਇਹ ਪਹਾੜੀ ਏਰੀਏ ਨੂੰ ਕ੍ਰਾਸ ਕਰ ਲੈਂਦੇ ਹਾਂ ਤਾਂ ਪਲੇਨ ਏਰੀਏ ਵਿੱਚ ਚੱਲਦੇ ਹਾਂ, ਤਾਂ ਇੱਥੇ ਸਭ ਤੋਂ ਜ਼ਿਆਦਾ ਜਿਹੜੀ ਦੋਸਤੋ ਅੱਗੇ ਖੇਤੀ ਨਜ਼ਰ ਆਉਂਦੀ ਆ, ਉਹ ਇੱਥੇ ਨਰਮਾ, ਕਪਾਹ, ਮੱਕੀ ਤੇ ਸੋਇਆਬੀਨ, ਇਹਨਾਂ ਫਸਲਾਂ ਦੀ ਜਿਹੜੀ ਖੇਤੀ ਹੁੰਦੀ ਆ। ਇੱਥੇ ਦੋ ਬਲਦ ਵਾਲੇ ਬਲਦ ਗੱਡੀਆਂ ਅੱਜ ਵੀ ਆਮ ਹੀ ਖੇਤਾਂ ਦੇ ਵਿੱਚ ਜਾਂਦੇ ਆਉਂਦੇ ਲੋਕ ਦੇਖੇ ਜਾਂਦੇ ਆ। ਹਲਕੀ ਹਲਕੀ ਬਰਸਾਤ ਇੱਥੇ ਅੱਜ ਪੂਰਾ ਦਿਨ ਚੱਲ ਰਹੀ ਆ, ਜਿਹੜੀ ਮੌਸਮ ਨੂੰ ਹੋਰ ਵੀ ਬਹੁਤ ਖੂਬਸੂਰਤ ਬਣਾਉਂਦੀ ਆ। ਬਰਸਾਤ ਦੇ ਕਾਰਨ ਇਹਨਾਂ ਨਦੀਆਂ ਦੇ ਵਿੱਚ ਥੋੜ੍ਹਾ ਥੋੜ੍ਹਾ ਜਿਹੜਾ ਪਾਣੀ ਉਹ ਅੱਜ ਵੀ ਚੱਲਦਾ। ਤੇ ਦੋਸਤੋ, ਸ਼ਾਮ ਦੇ ਸਮੇਂ ਆਪਾਂ ਇੱਥੇ ਪੰਜ ਤਾਰਾ ਇੰਦੌਰ ਪਹੁੰਚ ਚੁੱਕੇ ਹਾਂ। ਇੱਥੋਂ ਆਪਾਂ ਡਿਨਰ ਕੀਤਾ ਤੇ ਡਿਨਰ ਕਰਕੇ ਸ਼ਾਮ ਨੂੰ ਅੱਜ ਆਪਣਾ ਫਿਰ ਸਟੇ ਹੈ ਜਿਹੜਾ ਉਹ ਸ਼ਹਿਰ ਇੰਦੌਰ ਦੇ ਉਸੇ ਹੋਟਲ ਦੇ ਵਿੱਚ ਹੀ ਆ ਜਿੱਥੇ ਆਪਾਂ ਕੱਲ੍ਹ ਰੁਕੇ ਸੀ। ਤੁਹਾਨੂੰ ਆਪਣਾ ਇਹ ਬਲੌਗ ਚੰਗਾ ਲੱਗਿਆ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।